ਪੁੱਤ, ਕੀ ਡਈ ਰੌਲਾ ਕਾਹਦਾ ਤੂੰ ਪਾਇਆ ਵਾ, ਹੈਂ? ਦੱਸ ਮੈਨੂੰ। ਉਹਨੂੰ ਜੋ ਘੂਰਨ ਡਈ ਆ, ਹੈਂ? ਉਹ ਕੱਲਾ ਕੱਲਾ ਹੈਗਾ, ਘੂਰਿਆ ਕੰਮ ਨੀ ਉਹਨੇ ਵਿਚਾਰੇ ਨੇ ਕਰਨਾ, ਦਿਲ ਵਿੱਚ ਕੁਛ ਕਰੇਗਾ ਉਹ।
ਉਹਨੇ ਦਿਲ ਵਿੱਚ ਮੰਮੀ ਕਾਹਦਾ ਕਰਨਾ ਵਾ?
ਹਾਂ।
ਉਹ ਤੇ ਆਪ ਮੈਨੂੰ ਕਹਿਣ ਦੇ ਆ ਵੀ ਪੈਸੇ ਹੁਣ ਹੈ ਨਹੀਂ, ਹੁਣ ਮੈਂ ਦੱਸ ਕਿੱਥੋਂ ਦਵਾਂ।
ਨਹੀਂ, ਜੇ ਤੇਰੇ ਕੋਲ ਹੈਗੇ ਥੋੜੇ ਬਹੁਤੇ ਕੱਢ ਦੇ, ਫੇਰ ਦਿੱਤੇ ਜਾਣਗੇ।
ਉਹ ਹੁਣ ਮੇਰੇ ਕੋਲ ਹੈਗਾ 1000 ਰੁਪਈਆ ਤੇ ਉਹ ਮੈਂ ਦੇ ਦਿੱਤਾ ਹੁਣ।
ਪੁੱਤ, ਮੇਰੇ ਕੋਲ ਹੈਗੇ।
ਮੇਰੇ ਕੋਲ ਕਿੱਥੋਂ ਆਉਣੇ ਆ?
ਨਹੀਂ, ਤੁਸੀਂ ਆਂਦੇ ਜੋ ਤਾਂ ਕਮਾਦ ਦੇ ਪੈਸੇ, ਕਮਾਦ ਦੇ ਪੈਸੇ ਮੈਂ ਬੈਂਕ 'ਚ ਜਮ੍ਹਾਂ ਕਰਵਾਏ, ਮੈਂ ਘਰ ਨਹੀਂ ਰੱਖੇ ਵੀ ਵਰਤੇ ਜਾਣਗੇ।
ਠੀਕ ਆ।
ਤੁਸੀਂ ਆਂਦੇ ਕੁੜੀ ਨੂੰ ਦੇਣੇ ਜੀ, ਆਹ ਦੇਤਾ ਕੁੜੀ ਜੋ ਦੇਤਾ, ਕੀ ਘੋੜਿਆ ਮੈਂ ਖੋਲ ਕੇ ਦੇਤਾ ਉਹਨੂੰ ਵਿਚਾਰੀ ਨੂੰ। ਹੈਂ?
ਨਹੀਂ, ਉਹ ਜਮਾ ਕਰਾਏ ਆ ਤੇ ਕੀ ਗੱਲ ਕਰਨੀ ਵਰਤਨੇ ਜਮਾ ਨੂੰ ਉੱਥੇ ਉਹਨਾਂ ਨੂੰ ਕੀ ਕਰਨਾ ਵਾ?
ਤੇ ਘਰ ਸਭ ਕੁਛ ਹੀ ਆਉਣ ਡਿਆ ਘਰ ਵਿੱਚ।
ਮੈਨੂੰ ਤਾਂ ਪਤਾ ਨੀ ਲੱਗਦਾ ਕੀ ਆਉਂਦੇ ਤੇ ਕੀ ਨਹੀਂ, ਸੌਦੇ ਨੂੰ ਤਰਲੇ ਲੈਂਦੇ ਆ।
ਤੇ ਤੈਨੂੰ ਇਹ ਨਵੀਂ ਸਮੀ ਤੈਨੂੰ ਨਹੀਂ ਪਤਾ ਲੱਗਣਾ।
ਆਪ ਹੀ ਸੌਦੇ ਨੂੰ ਤਰਲੇ ਲੈਂਦੇ ਆ ਵੀ ਉਹ ਕੋਲਡ ਡਰਿੰਕ ਦੀ ਬੋਤਲ ਲਿਆਉਣੀ, 100 ਰੁਪਈਆ ਨਹੀਂ ਲੱਭਣ ਦਿਆ ਘਰ।
ਆਹੋ, ਕਿਉਂ ਸੌਦਾ ਡੱਬਿਆਂ 'ਚ ਪਿਆ ਵਾ। ਕੋਈ ਨਹੀਂ, ਜਿਹੜੇ ਤੇਰੇ ਕੋਲ ਹੈਗੇ ਤੇ ਦੇ ਦੇ।
ਤੇ ਮੇਰੇ ਕੋਲ ਕਿੱਥੋਂ ਆਉਣੇ ਆ?
ਤੇ ਜਿਹੜੇ ਉਹ ਦਊਗੀ ਤੇ ਉਹ ਰੱਖ ਲਵੀਂ।
ਕਦੀ ਤੁਸੀਂ ਨਹੀਂ ਮੈਨੂੰ ਕਦੇ ਫਸਲਵਾੜੀ ਤੇ 100-200 ਰੁਪਈਆ ਦਿੱਤਾ ਵੀ ਲੈ ਕੇ ਤੂੰ ਲੈ ਲਾ।
ਆਹੋ। ਤੈਨੂੰ ਅਸੀਂ ਕੀ ਦਈਏ ਨਵੀਂ ਸਮੀ ਨੂੰ ਅਜੇ?
ਤੇ ਮੇਰੇ ਕੋਲ ਆਉਣੇ ਕਿੱਥੋਂ ਫਿਰ?
ਅਜੇ ਜ਼ਿੰਮੇਵਾਰੀ ਮੈਂ ਕੋਈ ਨਹੀਂ ਗੀ ਦੇਣੀ ਹੈਗੀ।
ਤੇ ਮੇਰੇ ਕੋਲ ਆਉਣੇ ਕਿੱਥੋਂ ਆ, ਇਹ ਦੱਸੋ ਫਿਰ।
ਹਾਏ, ਕੋਈ ਭੈਣ ਭਰਾ ਦਿੰਦਾ ਹੀ ਆ।
ਭੈਣ ਭਰਾ ਨੂੰ ਜਿੰਨੇ ਕੁ ਤੁਸੀਂ ਦਿੰਦੇ ਉਹਨੇ ਕੁ ਕੋਈ ਹੋਰ ਕੋਈ ਦੇ ਜਾਂਦਾ ਪੈਸੇ, ਮੇਰੇ ਕੋਲ ਕਿੱਥੋਂ ਆਉਣੇ ਆ?
ਉਹਦਾ ਤੂੰ ਕੀ ਬਣਾਉਣ ਡਈ ਆ? ਨਹੀਂ, ਤੈਨੂੰ ਹਿਰਖ ਵਾ ਨਾ ਵੀ ਖਨੀ ਕੁੜੀ ਨੂੰ ਦੇ ਦਿੱਤੇ ਆ। ਕੁੜੀ ਨੂੰ ਮੈਂ ਦੇ ਦਊਂਗੀ, ਸਾਰੇ ਦੱਸ ਕੇ ਦਊਂਗੀ, ਮੈਂ ਚੋਰੀ ਨਹੀਂ ਦੇਣੇ। ਤੇ ਉਹਨੂੰ ਉਹਨੂੰ ਨਾ ਪਲ ਪਲ ਤੇ ਨੌਲਿਆ ਨਾ ਕਰੋ।
ਆਹੋ, ਜਿੰਨੇ ਕੁ ਅੱਗੇ ਦੱਸ ਕੇ ਦਿੰਦੇ ਆ।
ਉਹ ਕੱਲੀ ਕਾਰੀ ਹੈਗੀ ਆ, ਸਾਡੇ ਕੋਲ ਧੀ ਸਾਡੀ ਆਵੇ ਤੇ ਸਾਡੀ ਕੀ ਇੱਜ਼ਤ ਹੈ? ਕੋਈ ਹੈਗੀ ਇੱਜ਼ਤ? ਹੈਂ?
ਸੋਨਾ ਦੇਣ ਲੱਗਿਆ ਤੁਸੀਂ ਨੀ ਕਦੀ ਦੱਸਿਆ, ਸੂਟ ਦੇਣ ਲੱਗਿਆ ਤੁਸੀਂ ਨੀ ਦੱਸਿਆ, ਤੇ ਇੰਨਾ ਕੁ ਤੁਸੀਂ ਪੈਸੇ ਦੇਣ ਲੱਗਿਆ ਦੱਸਣਾ।
ਚਲੋ ਉਹਦਾ ਨਹੀਂ, ਉਹਦਾ ਮੈਂ ਬਣਾ ਕੇ ਰੱਖਿਆ ਸੀ। ਮੈਂ ਉਹਨਾਂ ਦੇ ਘਰ ਦੇ ਚਾਲ ਚੱਲਣ ਵੇਖ ਕੇ ਮੈਂ ਫਿਰ ਬਾਅਦ ਵਿੱਚ ਹੁਣ ਦਿੱਤਾ ਉਹਨੂੰ। ਹਾਂ।
ਆਹ ਤੁਹਾਡੇ ਵੱਲੋਂ ਦੇਈ ਜਾਓ, ਅਸੀਂ ਕੋ ਗਿਆ ਵਾ।
ਕਿਉਂ ਉਦੋਂ ਉਦੋਂ ਮੈਂ ਪਾਉਣਾ ਸੀ ਤੇ ਮੈਂ ਨਹੀਂ ਪਾਇਆ। ਮੈਂ ਪਤਾ ਨਹੀਂ ਕਿਹੋ ਜਿਹਾ ਘਰ ਸੁੱਟ ਆਇਆ ਤੇ ਮੈਂ ਕਿਉਂ ਦੇਵਾਂ ਅਜੇ। ਬਾਅਦ ਵਿੱਚ ਮੈਂ ਦਿੱਤਾ, ਬਾਅਦ ਵਿੱਚ ਦਿੱਤਾ ਜੀ।
ਚਲੋ ਵਧੀਆ ਕੀਤਾ। ਚੱਲ ਚੰਗਾ ਕੀਤਾ, ਹੋਰ ਵੀ ਕੋਈ ਹੈਗਾ ਉਹ ਵੀ ਦੇ ਦੋ।
ਆਹੋ। ਹੋਰ ਮੈਂ ਉਹਨੂੰ ਕੀ ਦੇਣਾ ਵਾ?
ਲੈ, ਆਪੇ ਕਹਿੰਦੇ ਆ ਵੀ ਪੈਸੇ ਪੂਏ ਰੱਖੇ ਆ, ਦੇ ਦੋ ਫਿਰ ਜਿਹੜੇ ਦੇਣ ਵਾਲੇ ਆ।
ਪੈਸੇ ਰੱਖੇ ਆ, ਉਹ ਤਾਂ ਤੁਹਾਡੇ ਹੀ ਆ, ਏਦਾਂ ਤੂੰ ਗੱਲ ਨਾ ਕਰ। ਉਹ ਤੁਹਾਡੇ ਕੋਟੇ 'ਚ ਰਹਿਣੇ ਜਿਹੜੇ ਹੈਗੇ ਆ। ਜਦੋਂ ਕਢਾਓਗੇ ਨਾ, ਉਦੋਂ ਤੁਹਾਨੂੰ ਪਤਾ ਲੱਗੂ ਮਾਤਾ ਨੇ ਕੀ ਜੋੜਿਆ ਤੇ ਕੀ ਦਿੱਤਾ ਤੇ ਕੀ ਢੱਕਿਆ।
ਚਲੋ ਵੇਖੀ ਜਾਓ ਫਿਰ ਬਾਅਦ ਚ ਦੀ ਬਾਅਦ ਚ, ਹੁਣ ਤਾਂ ਹਾਲੇ ਤਰਲੇ ਮਾਰਨੀ ਦਏ ਆ ਨਾ।
ਆਹੋ। ਇਸੇ ਤਰ੍ਹਾਂ ਘਾਟਾ ਕਰਦੇ ਤੇ ਕਦੀ ਹੁੰਦਾ ਘਰ, ਕਦੀ ਨਹੀਂ ਵੀ ਹੁੰਦਾ, ਇੱਥੇ ਟਾਈਮ ਪਾਸ ਹੁੰਦੇ ਨੇ।
ਸੌਦਾ ਉੱਥੋਂ ਦੁਕਾਨ ਤੋਂ, ਸੌਦਾ ਹੁਣ ਉਧਾਰ ਲਿਆਉਣ ਲੱਗੇ ਨਾਲੇ ਵਾਵਾ ਆਖਣਗੇ ਵੀ।
ਆਹੋ, ਤੇ ਲੈ ਉਧਾਰ, ਫੇਰ ਕੀ ਹੋ ਗਿਆ ਵਾ? ਹੁਣ ਕਣਕ ਦੇ ਉਹ ਚੌਵਾਂ ਦਿਨਾਂ ਨੂੰ ਕਣਕ ਦੇ ਖਾਤੇ 'ਚ ਪੈ ਹੀ ਜਾਣੇ ਆ ਤੇ ਲਿਆਵਾਂਗੇ, ਦੇ ਦਾਂਗੇ ਉਹਨਾਂ ਨੂੰ।
ਚਲੋ ਕੋਈ ਨਹੀਂ, ਫਿਰ ਗਏ ਆ ਹੁਣ। ਆਹੋ, ਠੀਕ ਆ।
ਨਹੀਂ, ਮੇਰੀ ਗੱਲ ਸੁਣ ਹਾਂ, ਕਿੱਧਰ ਚੱਲਿਆ ਹੁਣ ਤੂੰ?
ਉਹ ਮਾਤਾ, ਜਾਣਾ ਕਿੱਥੇ, ਸੌਦਾ ਲੈਣ ਚੱਲਿਆ ਵਾਂ।
ਹਾਂ, ਤੇ ਕੀ ਕੀ ਲਿਖਿਆ ਉੱਥੇ?
ਹਾਂ, ਦੱਸ। ਉਹ ਲਿਖਣਾ ਉਹਨੇ ਕੀ ਹੈ, ਇੱਕ ਠੰਡੇ ਦੀ ਬੋਤਲ ਹੀ ਉਹ ਤੇ ਪਨੀਰ ਵਾ ਤੇ ਉਹ ਪੇਸਟੀਆਂ ਜੀਆਂ ਵਾ ਤੇ ਵੇਸਣਾਂ ਦੀ ਲੈ ਆਈ ਪਕੌੜਿਆਂ ਤੇ।
ਅੱਛਾ। ਵੇਖਿਆ ਨਾ ਹੁਣ ਜਾਚਾਂ ਆਈਆਂ ਹੈਂ, ਆ ਗਈ ਨਾ ਜਾਚ ਸਾਰੀ।
ਉਹ ਚੱਲ ਐਵੇਂ ਨਹੀਂ ਘਰ ਚ ਕਪੱਤ ਪਾ ਦਈਦਾ ਹੋਈਦਾ।
ਹਾਂ, ਕਪੱਤ ਨਹੀਂਗਾ, ਕਪੱਤ ਇਹ ਕੱਲੀ ਕੱਲੀ ਆ ਭੈਣ ਨਨਾਣ ਇਹਦੀ ਹੈਂ। ਤੈਨੂੰ ਨਹੀਂ ਪਤਾ ਵੀ ਉਹਦੇ ਵਾਰੀ ਵੀ ਇਹ ਮੰਗਵਾਵਾਂ। ਹੁਣ ਗਾੜੀ ਮੈਂ ਆਊਗੀ ਤੇ ਫੇਰ ਮੈਂ ਵੇਖੂ ਵੀ ਕੀ ਮੰਗਵਾਉਂਦੀ ਉਹਦੇ ਵਾਸਤੇ। ਮੈਂ ਵੀ ਚੁੱਪ ਕਰਕੇ ਨਾ, ਚੁੱਪ ਕਰਕੇ ਮੈਂ ਵੀ ਹੁਣ ਵੇਖਣਾ ਨਾ।
ਉਹ ਚੱਲ ਕੋਈ ਗੱਲ ਨਹੀਂ।
ਉਹ ਕੋਈ ਲਾਟੂਆਂ ਵਾਲੇ ਨਹੀਂ ਇਹਦੇ ਆਉਣੇ।
ਉਹ ਜੇ ਉਹਨਾਂ ਪਹਿਲੀ ਵਾਰੀ ਆਉਣਾ, ਮੈਂ ਕਿਹਾ ਚੱਲ ਫੇਰ ਕਹਿਣਗੇ ਵੀ ਸੇਵਾ ਨਹੀਂ ਕੀਤੀ ਸਾਡੀ।
ਆਹ ਸੇਵਾ ਲੀਡਰ ਜੋ ਲੱਗੇ ਆ ਉਹ, ਸੇਵਾ ਨਹੀਂ ਕੀਤੀ ਇੱਥੇ।
ਇਹ ਤਾਂ ਕੋਈ ਗੱਲ ਹੀ ਨਹੀਂ ਗੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਸੌਦਾ ਲੈ ਆਵਾਂ, ਐਵੇਂ ਨਹੀਂ ਕਪੱਤ ਪਾਈ ਜਾਈਦਾ ਹੋਈਦਾ ਘਰ 'ਚ। ਹੁਣ ਉਹਨੂੰ ਨਾ ਕੁਛ ਕਹਿ ਦੀ।
ਨਹੀਂ, ਉਹਨੂੰ ਮੈਂ ਕੀ ਆਖਣਾ ਵਾ? ਮੇਰੀ ਗੱਲ ਤੇਰੇ ਨਾਲ ਹੀ ਹੋਣੀ ਆ ਤੇ ਗਾੜੀ ਤੂੰ ਸੰਭਲ।
ਉਹ ਆ ਤੇ ਪੈਸੇ ਕਢਾ ਕੇ ਤੇ ਲਿਆ ਉੱਥੋਂ ਬੈਂਕ ਚੋਂ, ਹੈ ਨਹੀਂ ਉਹ ਪੈਸਾ ਘਰ ਕੋਈ ਵੀ।
ਮੇਰੇ ਕੋਲ ਵੀ ਕੋਈ ਹੈ ਨੀ ਗਾ।
ਲੈ ਤੇ ਤੇਰੇ ਕੋਲ ਹੈ ਨਹੀਂ ਤੇ ਕਿੱਥੋਂ ਵਰਤਨੇ ਆ ਫਿਰ?
ਹਾਂ, ਜੋ ਇਹਨਾਂ ਨੂੰ ਇਹ ਚੀਜ਼ਾਂ ਲਿਆਉਣ ਦੀ ਜਾਂਚ ਵਾ ਤੇ ਲਿਆ ਕੇ ਵਰਤਣ ਫਿਰ ਇਹ ਵੀ। ਬੜੇ ਕੰਮ ਮੈਨੂੰ ਦਿਖਣ ਡਏ ਨੇ।
ਉਹ ਜਾ
ਇਹ ਹੋਰ ਹੋਰ ਕੰਮ ਕਰਦੀ ਰਹਿੰਦੀ ਹੈ ਪੁੱਤ ਪਤਾਈਆਂ।
ਰੁਪਿੰਦਰ ਯਾਰ, ਪਤਾ ਨਹੀਂ ਹੁਣ ਇਹ ਕਿੱਥੇ ਹੈ। ਮਾਤਾ ਨੇ ਅੱਗੇ ਨਾ ਕਰਤੀ ਹੈ, ਹੁਣ ਇਹ ਕੋਲ ਪਤਾ ਨਹੀਂ ਹੈਗਾ ਕੋਈ ਪੈਸਾ ਕਿ ਨਹੀਂ ਹੈਗਾ।
ਹਾਂਜੀ, ਆਵਾਜ਼ਾਂ ਦੇਣ ਦੇ।
ਉਹ ਮੇਰੀ ਗੱਲ ਸੁਣ, ਜੇ ਹੈਗਾ ਤੇਰੇ ਕੋਲ ਪੈਸਾ ਤਾਂ ਤੂੰ ਹੀ ਦੇ ਦੇ ਕੋਈ।
ਮੇਰੇ ਕੋਲ ਪੈਸੇ ਕਿੱਥੋਂ ਆਉਣੇ ਆ ਦੱਸ? ਤੁਸੀਂ ਵੀ ਹੱਦ ਕਰੀ ਜਾਂਦੇ ਆ।
ਤੇ ਫਿਰ ਕਾਹਦਾ ਸਮਾਨ ਲਿਆਵਾਂ ਮੈਂ?
ਤੇ ਮੰਮੀ ਕੋਲ ਲਓ ਹਾਂ।
ਯਾਰ ਮੈਂ ਤੇ ਕਣਕ ਦੇ ਪੈਸੇ ਵੀ ਉਹਦੇ ਖਾਤੇ 'ਚ ਪਾ ਬੈਠਾ ਵਾਂ। ਮੈਂ ਤਾਂ ਆਖਿਆ ਅੱਗੇ ਵੀ ਦੇ ਦਿੰਦੀ ਹੁੰਦੀ ਹੈ।
ਤੇ ਅਸੀਂ ਹੋਰ ਕਿੱਥੋਂ ਲਿਆਉਣੇ ਹੁਣ? ਮੈਂ ਪਿੱਛੋਂ ਲਿਆਵਾਂ ਜਾ ਕੇ?
ਉਹ ਚੱਲ ਜੇ 1000 1500 ਹੈਗਾ ਵਾ ਦਿੱਤਾ ਲਿਆ ਤੇਰੇ ਕੋਲ ਤੇ ਉਹ ਦੇ ਦੇ ਮੈਨੂੰ।
ਮਾਤਾ ਵੀ ਮੈਂ ਨਹੀਂ ਹੱਦ ਹੀ ਕਰਨ ਦੀ ਆ। ਜਦੋਂ ਕੁੜੀ ਨੂੰ ਦੇਣੇ ਹੁੰਦੇ ਆ ਉਦੋਂ ਝੱਟ ਪੈਸੇ ਨਿਕਲ ਜਾਂਦੇ ਆ, ਸੂਟਾਂ ਵਾਸਤੇ ਵੀ ਨਿਕਲ ਜਾਂਦੇ ਆ। ਜੇ ਪਤਾ ਵਾ ਵੀ ਹੁਣ ਇਹਦੇ ਆਉਣਾ ਰਿਸ਼ਤੇਦਾਰਾਂ ਨੇ, ਤਾਂ ਹੁਣਾਂ ਦੀ ਮੇਰੇ ਕੋਲ ਪੈਸੇ ਹੈ ਨਹੀਂ ਆ।
ਉਹ ਚੱਲ ਗਾਂਹ ਤੋਂ ਨਾ ਭਰਾ ਉਹਦੇ ਖਾਤੇ 'ਚ ਪਾਇਆ ਕਰਾਂਗੇ, ਨਾ ਤੂੰ ਬੋਲਣੋਂ ਹਟਦੀ ਆ ਤੇ ਨਾ ਉਹ ਹਟਦੀ ਆ।
ਤੇ ਮੈਂ ਤਾਂ ਫਿਰ ਬੋਲਣਾ ਹੀ ਆ, ਮੈਂ ਦੱਸੋ ਕੀ ਕਰਾਂ ਜਦੋਂ ਫਿਰ ਇਦਾਂ ਖਿਜਾਉਂਦੇ ਆ।
ਯਾਰ ਮੈਂ ਤੇ ਤੇਰੇ ਸਾਹਮਣੇ ਮੰਗੇ ਆ।
ਉਧਰੋਂ ਭਾਈ ਹੁਣ ਆ ਕੇ ਪ੍ਰਾਹੁਣੇ ਬਹਿ ਜਾਂਦੇ, ਉਧਰੋਂ ਘਰ ਵੇਸਣ ਨਹੀਂ ਹੈਗਾ।
ਯਾਰ ਮੈਂ ਤੇਰੇ ਸਾਹਮਣੇ ਮੰਗੇ ਕਿ ਨਹੀਂ ਉਹਦੇ ਕੋਲ ਪੈਸੇ? ਜਾਂ ਤੇ ਹੋਏ ਵੀ ਨਾ ਨਹੀਂ ਮੰਗੇ ਉਹਦੇ ਕੋਲ ਮੈਂ।
ਤੇ ਉਹਨਾਂ ਨੂੰ ਕਿਹਾ ਕਰੋ ਨਾ ਵੀ ਅਸੀਂ ਖਰਚਾ ਕਿੱਥੋਂ ਕਰੀਏ, ਮੈਂ ਕਿੱਥੇ ਜਾਵਾਂ? ਕਿਤੇ ਗੁਰਦੁਆਰੇ ਚੱਲ ਜੀ, ਉੱਥੇ ਜਾ ਕੇ ਬਹਿ ਜਾਂਦੇ ਫਿਰ।
ਤੂੰ ਪ੍ਰਾਹੁਣਿਆਂ ਦਾ ਤੇ ਭੁਗਤਾ ਹਾਂ, ਫਿਰ ਗਾੜੀ ਦੀ ਗਾੜੀ ਵੇਖੀ ਜਾਊਗੀ, ਫਿਰ ਮੈਂ ਸਮਝਾਉਣਾ ਇਹਨੂੰ।
ਭਗਤਾਵਾਂ ਕਿੱਥੋਂ ਪ੍ਰਾਹੁਣੇ ਦਾ, ਕਿੱਥੋਂ ਦਵਾਂ ਤੁਹਾਨੂੰ? ਮੇਰੇ ਕਦੀ ਹੱਥੇ ਰੱਖੇ ਆ ਵੀ ਲੈ ਫੜ 500 ਹਜ਼ਾਰ ਕਿਤੇ ਲੱਲਾ?
ਤੇ ਕੋਲ ਕੋਈ ਪੈਸਾ ਵੀ ਨਹੀਂ ਹੈਗਾ।
ਮੇਰੇ ਕੋਲ ਪੈਸਾ ਹੈ ਨਹੀਂ ਕੋਈ, ਮੈਂ ਹੁਣ ਤੁਹਾਨੂੰ ਕਿੱਥੋਂ ਦਵਾਂ? ਨਾ ਕਦੀ ਮੈਨੂੰ ਮਾਤਾ ਨੇ ਦਿੱਤਾ, ਨਾ ਕਦੀ ਮੈਨੂੰ ਤੁਸੀਂ ਦਿੱਤਾ ਵਾ।
ਉਹ ਯਾਰ ਉਹਨੇ ਉਧਾਰ ਵੀ ਨਹੀਂ ਨਾ ਕਰਨਾ।
ਮੈਂ ਤੁਹਾਡੇ ਕੋਲ ਮੰਗਣੇ, ਤੁਸੀਂ ਮੇਰੇ ਕੋਲ ਮੰਗਣ ਦੇ ਆ।
ਉਹ ਉਹਨੇ ਹੁਣ ਉਧਾਰ ਵੀ ਨਹੀਂ ਨਾ ਕਰਨਾ, ਅੱਗੇ 5000 ਉਹਦਾ ਦੇਣ ਵਾਲਾ ਵਾ।
ਤੇ ਮੈਂ ਕੀ ਕਰਾਂ ਹੁਣ? ਦੇਣ ਵਾਲਾ ਤਾਂ ਹੁਣ ਉਹ ਮੈਨੂੰ ਸਹਾਨਾ, ਮੈਂ ਦੇਣੇ ਜਾ ਕੇ।
ਤੇ ਹੁਣ ਦੱਸ ਫਿਰ ਮੈਂ ਸੌਦਾ ਕਿੱਥੋਂ ਲਿਆਵਾਂ?
ਰਹਿਣ ਦੋ ਫਿਰ, ਮੈਂ ਉਹਨਾਂ ਨੂੰ ਮਨਾ ਕਰ ਦਿੰਦੀ ਵੀ ਰਹਿਣ ਦੋ, ਨਾ ਆਇਓ, ਹੈ ਨਹੀਂ ਸਾਡੇ ਘਰ ਕੱਖ ਵੀ।
ਉਹ ਨਹੀਂ ਨਹੀਂ, ਮਨਾ ਕਰ ਦਿੰਦੀ ਆ ਦੱਸ, ਉਹਨਾਂ ਕਹਿਣਾ ਪਹਿਲਾਂ ਸੱਦ ਲਿਆ ਤੇ ਹੁਣ ਮਨਾ ਕਰਤਾ।
ਆਹ ਵੀ ਹੈ ਨਹੀਂ ਸਾਡੇ ਘਰ ਕੁਛ ਵੀ, ਉਜੜੇ ਆ ਇੱਥੇ ਸਾਰੇ। ਹੱਦ ਹੀ ਕਰੀ ਜਾਂਦੇ ਆ।
ਉਹ ਚੱਲ ਜਾ, ਜੇ 500 ਹਜ਼ਾਰ ਹੈਗਾ ਤੇ ਉਹ ਦੇ ਦੇ, 500 ਤੇ ਹੋਣਾ ਹੀ ਆ ਤੇਰੇ ਕੋਲ।
ਤੇ ਨਹੀਂ ਮਾਤਾ ਨੂੰ ਬੰਦਾ ਪੁੱਛੇ ਵੀ ਹੁਣ ਜੇ ਉਧਰੋਂ ਆ ਕੇ ਪ੍ਰਾਹੁਣੇ ਬਹਿ ਜਾਣ, ਉਧਰੋਂ ਹੀ ਕਹਿੰਦੀ ਆ ਵੀ ਮੇਰੇ ਕੋਲ ਪੈਸੇ ਕੋਲ ਕੋਈ ਹੈ ਨਹੀਂ ਆ, ਤੇ ਜੇ ਹੁਣੇ ਮੰਨ ਲਾ ਕੁੜੀ ਆਈ ਤੇ ਫਿਰ ਕਿੱਥੋਂ ਨਿਕਲ ਆਉਣੇ ਆ? ਜਾਣ ਕੇ ਤੰਗ ਕਰਨ ਵਾਲੀ ਗੱਲ ਆ ਨਾ।
ਉਹ ਕੋਈ ਨਹੀਂ, ਕੁੜੀ ਨੂੰ ਵੀ ਫੋਨ ਕਰਨਾ ਵੀ ਮਾਤਾ ਇਦਾਂ ਕਰਨ ਡਈ ਆ ਹੁਣ ਸਾਡੇ ਨਾਲ, ਫੇਰ ਨਾ ਕੱਲ ਨੂੰ ਕਹੀਂ ਹੁਣ।
ਮਾਤਾ ਦਾ ਕਸੂਰ ਤੁਸੀਂ ਵੀ ਨਹੀਂ ਕੱਢਦੇ, ਉਹਨੂੰ ਵੀ ਤੁਸੀਂ ਕਹਿੰਦੇ ਚੰਗੀ ਆ ਚੰਗੀ ਆ, ਏਦਾਂ ਕਹਿ ਕੇ ਭੂਏ ਚੜਾਤੀ ਆ ਅੱਗੇ, ਤਾਂ ਹੀ ਤਾਂ ਗੱਲਾਂ ਕਰਦੀ ਆ। ਜੇ ਤੁਸੀਂ ਇੰਨੀ ਗੱਲ ਕਹੋ ਤਾਂ ਉਹਨੂੰ ਕੀ ਲੋੜ ਵਾ, ਦਵੇ ਨਾ ਕੱਢ ਕੇ ਉਸੇ ਵੇਲੇ ਪੈਸੇ।
ਹੁਣ ਤੂੰ ਦੇਏਂਗੀ 500 ਰੁਪਈਆ ਕਿ ਨਹੀਂ, ਕਿ ਜਾਂ ਮੈਂ ਜਾਵਾਂ ਫਿਰ ਉਧਾਰ ਹੀ ਲੈ ਆਵਾਂ?
ਹੁਣ ਵੇਖਣਾ ਪੈਣਾ, ਹੁਣ ਕੀ ਪਤਾ ਪਰਸ ਦੇ ਵਿੱਚ ਹੈ ਵੀ ਆ ਕੁਛ ਤੇ ਕੁਛ ਨਹੀਂ ਹੈਗਾ।
ਚੱਲ ਵੇਖ ਕੇ ਮੈਨੂੰ ਦੱਸ, ਨਹੀਂ ਮੈਂ ਲਿਆਵਾਂ ਫਿਰ ਜਾ ਕੇ। ਹੁਣ ਇਦਾਂ ਥੋੜਾ ਉਹਨੂੰ ਬਾਹਰ ਛੱਡਣ ਆ ਗਏ ਤੇ।
ਚੱਲ ਵੇਖ ਲੈਂਦੇ, ਨਹੀਂ ਤੇ ਫਿਰ ਉਹ ਹੈਗੇ ਬਿਸਕੁਟ, ਉਹਨਾਂ ਨਾਲ ਪਿਆਲ ਦੂੰ ਫਿਰ, ਹੋਰ ਕੀ ਆ। ਗੱਲਾਂ ਹੀ ਕਰ ਲੈਣਗੇ ਚਾਰ, ਹੋਰ ਉੱਥੇ ਕੀ ਹੋਣਾ ਵਾ।
ਉਹ ਜਾ ਪਹਿਲਾਂ ਪੈਸੇ ਤੇ ਵੇਖ, ਐਵੇਂ ਆਪਣੇ ਕੋਲੋਂ ਡਈ ਆ।
ਮੈਂ ਆਪਣੇ ਕੋਲੋਂ ਕੀ ਡਈ ਆ, ਸੱਚੀ ਖਪਾ ਮਾਰਿਆ ਵਾ ਸਵੇਰ ਦਾ। ਜਦੋਂ ਦਾ ਫੋਨ ਆਇਆ ਬਸ ਇਹੋ ਕੁੱਤ ਕਲੇਸ਼ ਘਰ ਦੇ ਵਿੱਚ ਪਿਆ ਵਾ, ਕਾਹਦੇ ਪ੍ਰਾਹੁਣੇ ਆ ਚੱਲੇ, ਮੈਂ ਨਹੀਂ ਆਖਰ ਹੀ ਆ ਗਈ ਏ।
ਯਾਰ ਹੁਣ ਮੈਂ ਕੀ ਕਰਾਂ, ਹੁਣ ਮਾਈ ਨੂੰ ਮਾਰਦਾ ਫਿਰ ਇੱਕ ਜਾਂ ਘਰੋਂ ਕੱਢਦਾ ਉਹਨੂੰ? ਸਿਆਣੀ ਬਿਆਣੀ ਹੋਈ ਆ, ਉਹਨੂੰ ਤੇ ਉਹਨੂੰ ਚਾਹੀਦਾ ਵਾ।
ਗੱਲ ਮਾਰਨ ਦੀ ਨਹੀਂ ਹੁੰਦੀ, ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ ਵਾ। ਜਿੱਦਾਂ ਦੀ ਧੀ ਆ ਉਦਾਂ ਦਾ ਪੁੱਤ ਵੀ ਆ, ਨਹੁੰ ਵੀ ਆ। ਪਰ ਨਹੁੰ ਪੁੱਤ ਤੇ ਲੱਭਦਾ ਨਹੀਂ, ਲੱਭਦੀ ਇਕੱਲੀ ਕੁੜੀ ਆ।
ਉਹ ਮੈਂ ਤੇ ਤਾਂ ਪਵਾਤੇ ਪੈਸੇ, ਮੈਂ ਕਿਹਾ ਚੱਲ ਸਿਆਣੀ ਬਿਆਣੀ ਆ, ਫੇਰ ਕਹੂਗੀ ਵੀ ਹੁਣ ਤੂੰ ਆਪਣੇ ਅਕਾਊਂਟ 'ਚ ਪਾਉਣ ਡਿਆ ਪਿਆ, ਵਿਆਹ ਹੋ ਗਿਆ ਤੇ। ਮੈਨੂੰ ਕੀ ਪਤਾ ਸੀ ਆਹ ਚੱਕਰ ਚੱਲ ਜਾਣਾ।
ਚਲੋ ਪੈਸੇ ਤਾਂ ਮੰਨਿਆ ਵੀ ਘਰੇ ਰਹਿਣੇ ਆ, ਤੇ ਬੰਦਾ ਵਰਤਨ ਨੂੰ ਵੀ ਦਵੇ ਨਾ। ਹੁਣ ਕਹਿੰਦੇ ਜਾ ਕੇ ਉਧਾਰ ਲੈ ਆਓ, ਉੱਥੇ ਦੁਕਾਨਾਂ ਵਾਲੇ ਕੀ ਆਖਣਗੇ ਵੀ ਚੰਗੇ ਭਲੇ ਘਰੋਂ ਆ ਤੇ ਉਧਾਰ ਸੌਦਾ ਖੜਦੇ ਫਿਰਦੇ ਆ। ਕਿੰਨੀ ਕੁ ਸੋਭਾ ਹੋਊਗੀ ਤੁਹਾਡੀ।
ਚੱਲ ਕੋਈ ਗੱਲ ਨਹੀਂ, ਜਾ ਵੇਖ ਤੂੰ ਜਾ ਕੇ, ਜੇ ਹੈਗਾ 500 ਰੁਪਈਆ ਦੇ, ਨਹੀਂ ਤੇ ਮੈਂ ਫਿਰ ਜਾਵਾਂ। ਜਾ, ਉਹਨਾਂ ਨੇ ਆ ਜਾਣਾ ਸਵੇਰ ਦਾ ਤੇ ਉਹਨਾਂ ਫੋਨ ਕੀਤਾ ਵਾ।
ਚੱਲ ਵੇਹਨੀ ਆ ਜਾ ਕੇ, ਜੇ ਤੇ ਹੋਏ, ਜੇ ਨਾ ਹੋਏ ਤੇ ਫਿਰ ਰਹਿਣ ਦਿਓ ਫਿਰ, ਕੋਈ ਨਹੀਂ ਪਿਆਲ ਦੂੰ ਉਹਨਾਂ ਨਾਲ।
ਲੈ ਆਉਂਗਾ ਫਿਰ ਥੋੜਾ ਬਹੁਤਾ ਤੇ ਲਿਆਉਂਗਾ ਹੀ ਨਾ ਚਾਹ ਪਾਣੀ ਦਾ। ਯਾਰ ਮਾਤਾ ਸਾਡੀ ਦੀ ਵੀ ਗਲਤੀ ਹੈ ਵੀ ਦੱਸ ਜੇ ਤੇਰੇ ਕੋਲ ਪੈਸੇ ਮੰਗੇ ਆ ਤੇ ਤੂੰ ਦੇ ਦੇ। ਹੁਣ ਇਹਦੇ ਕੋਲ ਆਉਣੇ ਵੀ ਕਿੱਥੇ ਆ, ਪਤਾ ਨਹੀਂ ਹੁਣ ਹੈ ਵੀ ਆ 500-600 ਰੁਪਈਆ ਕਿ ਨਹੀਂ ਹੈਗਾ। ਏਦਾਂ ਕਰਨਾ, ਕੁੜੀ ਨੂੰ ਵੀ ਫੋਨ ਲਾਉਣਾ ਵੀ ਮਾਤਾ ਏਦਾਂ ਕਰਨ ਡਈ ਆ, ਵੇਖ ਲਾ, ਫੇਰ ਨਾ ਕੱਲ੍ਹ ਨੂੰ ਸਾਨੂੰ।
ਕਿੱਡੀ ਸੋਹਣੀ ਹਵਾ ਆਉਣ ਡਈ ਆ।
ਉਹ ਰਮਨ, ਮੇਰੀ ਗੱਲ ਸੁਣ ਲਾ, ਲਵਲੀ ਨੇ ਟਰਾਲੀ ਲੈਣੀ ਆ ਕਿ ਨਹੀਂ ਲੈਣੀ? ਉਹ ਮੈਨੂੰ ਕਹਿੰਦਾ ਵੀ ਮੈਂ ਤੇਰੇ ਕਰਕੇ ਖਿਲਾਰ ਕੇ ਬੈਠਾ ਵਾਂ।
ਹਾਏ, ਲੈਣੀ ਆ ਉਹਨੇ ਕਹਿੰਦਾ ਮੈਂ।
ਕਹਿੰਦਾ 20 ਗਾਹਕ ਆਉਂਦੇ ਸਾਡੇ ਘਰ।
ਨਹੀਂ, ਉਹ ਕਹਿੰਦਾ ਲੈਣੀ ਆ, ਅੱਜ ਵੱਲੋਂ ਕਹਿੰਦਾ ਸੀ ਵੀ ਮੈਂ ਆਉਂਗਾ ਤੇ ਕੋਈ ਗੱਲ ਨਹੀਂ, ਵੇਖ ਜਾਣਾ ਨਾਲੇ ਸਾਈ ਦੇ ਜਾਣਾ ਵਾ।
ਕਦੀ ਤੂੰ ਕਹਿ ਦਿੰਦੀ ਉਹਦਾ ਫੋਨ ਆਉਣ ਡਿਆ ਵਾ, ਕਦੀ ਮੈਂ ਕਰ ਦਿੰਨੀ ਆ।
ਅੱਜ ਵੱਲੋਂ ਕਹਿੰਦਾ ਸੀ ਵੀ ਮੈਂ ਆਉਣਾ ਵਾ, ਕੋਈ ਗੱਲ ਨਹੀਂ, ਕਰ ਦਿੰਨੀ ਆ ਫੋਨ ਵੀ ਆ ਜਾ, ਅੱਜ ਛੁੱਟੀ ਆ ਤੇਰੇ ਭਾਜੀ ਨੂੰ।
ਉਹ ਬੰਦਾ ਯਾਰ ਚੰਗਾ ਨਹੀਂ ਲੱਗਦਾ, ਉਹ ਰੋਜ਼ ਮੈਨੂੰ ਖਿਲਾਰ ਕੇ ਬਹਿ ਜਾਂਦਾ ਆਉਂਦਾ ਜਾਂਦਾ।
ਤੇ ਇਹਨੇ ਗਰਮ ਕਿਉਂ ਜੇ? ਕੋਈ ਗੱਲ ਨਹੀਂ, ਜਦੋਂ ਚੀਜ਼ ਲੈਣੀ ਹੋਵੇ ਏਦਾਂ ਹੀ ਆ, ਉਹਨੂੰ ਕੰਮ ਪੈ ਸਕਦਾ, ਕੋਈ ਕੰਮ ਪੈ ਗਿਆ ਹੋਊਗਾ।
ਕੰਮ ਪੈ ਗਿਆ ਤਾਂ ਕਹਿ ਤਾਂ ਸਕਦਾ ਉਹਨੂੰ ਵੀ ਭੈਣ ਮੈਨੂੰ ਕੰਮ ਪੈ ਗਿਆ, ਮੇਰੇ ਕੋਲ ਨਹੀਂ ਆਇਆ ਜਾਣਾ।
ਉਹ ਚੱਲ ਕੋਈ ਨਹੀਂ, ਇਹਨੇ ਗਰਮ ਨਾ ਹੋ, ਫੋਨ ਕਰ ਦਿੰਨੀ ਆ ਤੇ ਆ ਜਾਊਗਾ ਆਪੇ। ਲਿਆਓ ਫੜਾਓ ਫੋਨ ਮੈਨੂੰ।
ਆ ਕਰ ਉਹਦੇ ਨਾਲ ਗੱਲ, ਉਹਨੂੰ ਕਹਿ ਜੇ ਲੈਣੀ ਆ ਠੀਕ ਹੈ, ਨਹੀਂ ਲੈਣੀ ਤੇ ਜਵਾਬ ਦੇ ਦੇ।
ਹਾਏ ਹਾਏ, ਖਾਪੇ ਆਏ ਆ ਬਾਹਰੋਂ, ਆਉਂਦੇ ਹੀ ਗਲ ਪੈ ਗਏ ਆ। ਦੱਸ ਲੈਣੀ ਆ ਉਹਨੇ, ਕਹਿਣ ਤੇ ਡਿਆ ਸੀਗਾ ਵੀ ਲੈਣੀ, ਕੋਈ ਗੱਲ ਨਹੀਂ ਭੈਣ ਮੈਂ ਆਉਂਗਾ। ਕਰ ਹੀ ਦਿੰਨੀ ਆ ਫੋਨ, ਫੇਰ ਤੜਫਣ ਡਿਆ ਪੈਣਾ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਹੋਰ ਲਵਲੀ ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ। ਹੋਰ ਘਰ ਠੀਕ ਸਾਰੇ, ਰੁਪਿੰਦਰ ਹੁਣੀ?
ਹਾਂਜੀ ਠੀਕ ਠਾਕ, ਵਧੀਆ। ਹੋਰ ਕੀ ਬਣਦਾ ਜੀ?
ਕੁਛ ਨੀ, ਕੰਮ ਕੁਮ ਕਰਕੇ ਬੈਠੀ ਹਾਂ। ਤੇ ਘਰੇ ਹੀ ਆ ਤੂੰ?
ਹਾਂਜੀ ਘਰੇ ਹੀ ਆ।
ਤੇ ਆਉਣਾ ਅੱਜ ਟਰਾਲੀ ਵੇਖਣ?
ਉਹ ਟਰਾਲੀ ਵੇਖਣ ਤੇ ਭੈਣ ਆਉਣਾ ਸੀ ਅੱਜ।
ਹਾਂ।
ਤੇ ਪਰ ਪ੍ਰਾਹੁਣੇ ਆਉਣ ਲੱਗੇ ਈ ਉਹ।
ਪ੍ਰਾਹੁਣੇ ਆਉਣ ਲੱਗੇ? ਕੌਣ ਆਉਣ ਲੱਗਾ ਵਾ?
ਉਹ ਆਹੋ, ਉਹਦੀ ਮਾਸੀ ਦੀ ਕੁੜੀ ਆਉਣ ਲੱਗੀ ਆ ਘਰੇ।
ਅੱਛਾ ਅੱਛਾ, ਤੇ ਫੇਰ ਹੁਣ?
ਫੇਰ ਹੁਣ ਜੇ ਮੈਂ ਘਰੋਂ ਚਲ ਗਿਆ ਤਾਂ ਫੇਰ ਤੈਨੂੰ ਬੁਰਾ ਲੱਗਦਾ ਵਾ ਬੰਦਾ।
ਆਹੋ, ਇਹ ਤਾਂ ਗੱਲ ਹੈਗੀ ਆ, ਤੇ ਫੇਰ ਜਾਂ ਸ਼ਾਮਾਂ ਨੂੰ ਆ ਜਾਈਂ।
ਚੱਲ ਵੇਖ ਲਾਂਗੇ, ਜੇ ਤੇ ਸ਼ਾਮਾਂ ਨੂੰ ਟਾਈਮ ਲੱਗੂਗਾ ਠੀਕ ਆ, ਨਹੀਂ ਤੇ ਅਗਲੇ ਦਿਨ ਤੇ ਫਿਰ ਆਉਂਗਾ ਹੀ ਨਾ।
ਚੱਲ ਠੀਕ ਆ ਫਿਰ।
ਆਹੋ, ਹੁਣ ਉਹਨਾਂ ਨਾਲ ਤੇ ਬਹੂੰਗਾ ਕਿ ਜਾਂ ਹੁਣ ਆਉਂਗਾ।
ਚੱਲ ਠੀਕ ਆ, ਠੀਕ ਆ, ਕੋਈ ਨੀ, ਭੁਗਤਾ ਲਾ ਤੂੰ ਇੱਧਰ ਦਾ ਕੰਮ ਅੱਜ।
ਹਾਂ।
ਚੰਗਾ ਚੰਗਾ। ਦੱਸ, ਹੁਣ ਉਹਨੇ ਫੇਰ ਕਹਿ ਤਾ ਵਾ ਵੀ ਕੱਲ ਨੂੰ ਆਉਂਗਾ, ਇਹਨਾਂ ਨੇ ਫੇਰ ਮੇਰੇ ਗਲ ਪੈਣਾ ਵਾ। ਹੁਣ ਕਿਸੇ ਨੂੰ ਕੰਮ ਵੀ ਤਾਂ ਪੈ ਹੀ ਸਕਦਾ ਵਾ ਨਾ। ਮੈਨੂੰ ਇਹ ਆ ਕਿਤੇ ਇਹ ਨਾ ਹੋਵੇ ਫਿਰ ਰੁਪਿੰਦਰ ਨੇ ਕਪੱਤ ਪਾਇਆ ਹੋਵੇ ਵੀ ਨਹੀਂ ਜਾਣਾ ਭੈਣ ਕੋ, ਤੇ ਬਹਾਨੇ ਨਾ ਲਾਉਂਦਾ ਹੋਵੇ ਵੀ ਪ੍ਰਾਹੁਣੇ ਆਉਣੇ ਆ। ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਕਹਿੰਨੀ ਆ ਵੀ ਕੱਲ ਦਾ ਦਿਨ ਵੇਖ ਲਓ, ਜੇ ਤੇ ਆਉਂਦਾ ਵਾ ਠੀਕ ਆ, ਨਹੀਂ ਤੇ ਉਹਨਾਂ ਨੂੰ ਕਹੋ ਵੀ ਤੁਹਾਡੀ ਚੀਜ਼ ਵਾ, ਜਿੱਥੇ ਮਰਜ਼ੀ ਵੇਚ ਦੋ, ਅਸੀਂ ਕਿਹੜੀ ਉੱਥੇ ਸਾਈ ਵਸਾਈ ਦਿੱਤੀ ਕੋਈ।
ਰੁਪਿੰਦਰ ਯਾਰ, ਉਹ ਮੌਲ ਤੇ ਬੰਦ ਸੀ ਤੇ ਆਹ ਠੰਡੇ ਦੀ ਬੋਤਲ ਇਕੱਲੀ ਮਿਲੀ ਹੋਈ ਤੇ ਪਿੰਡ ਚੋਂ ਲਿਆਂਦੀ ਐ ਮੈਂ। ਤੇ ਤੂੰ ਏਦਾਂ ਕਰ, ਚੀਰ ਕੇ ਨਾ ਆਲੂ ਤੇ ਵੇਸਣ ਹੋਣਾ ਵਾ ਘਰ ਤੇ ਉਹਨਾਂ ਨੂੰ ਪਕੌੜੇ ਕੱਢ ਦੀਂ ਫਿਰ ਨਾਲ।
ਪਕੌੜੇ ਤੇ ਮੈਂ ਕੱਢ ਦੂੰਗੀ, ਪਹਿਲਾਂ ਰੋਂਦੇ ਤੁਸੀਂ ਘਰੋਂ ਜਾਂਦੇ ਆ, ਸੌਦਾ ਤੁਸੀਂ ਕੀ ਲਿਆਉਣਾ ਵਾ?
ਤੇ ਯਾਰ ਉਹਦੀ ਹੁਣ ਦੁਕਾਨ ਹੀ ਬੰਦ ਸੀ ਤੇ ਮੈਂ ਦੱਸ।
ਮੇਰੀ ਗੱਲ ਸੁਣੋ, ਜਦੋਂ ਘਰੋਂ ਰੋਂਦਿਆਂ ਨੇ ਜਾਣਾ ਵਾ ਤੇ ਚੀਜ਼ ਤੁਹਾਨੂੰ ਕੀ ਮਿਲਣੀ ਆ ਉੱਥੇ ਜਾ ਕੇ?
ਉਹ ਯਾਰ ਉਹਨੇ ਉਧਾਰ ਕਰਨਾ ਸੀ, ਉਹਦੀ ਦੁਕਾਨ ਬੰਦ ਵਾ ਤੇ ਹੋਰ ਕਿਸੇ ਕੋਲ ਮੈਂ ਕਦੇ ਗਿਆ ਹੀ ਨਹੀਂ ਆ।
ਹੋਰ ਕੀ ਵੇ, ਇਹਨੂੰ ਹੁਣ ਮੈਂ ਕੱਲੀ ਬੋਤਲ ਨੂੰ ਦੱਸੋ ਹੁਣ ਮੈਂ ਕੀ ਕਰਾਂ ਦੱਸ?
ਤੇ ਦੱਸ ਉਹਨਾਂ ਨੂੰ ਪਿਆਲ ਦੀ ਥੱਲੇ ਕਾਹਦੇ ਸੁੱਟਤਾ?
ਆਦੀ ਕਰਨ ਦੇ ਆ ਕਿਤੇ। ਸਵੇਰ ਦਾ ਕਹਿਣ ਨਹੀਂ ਆ ਵੀ ਜਾ ਕੇ ਸੌਦਾ ਲਿਆ ਦੋ, ਸੌਦਾ ਲਿਆ ਦੋ, ਤੇ ਆਖਰ ਨੂੰ ਫੇਰ ਉਹ ਕੋਈ।
ਯਾਰ ਹੁਣ ਉਹਨਾਂ ਨੇ ਆਉਣਾ ਤੇ ਤੂੰ ਤਮਾਸ਼ਾ ਨਾ ਲਾ ਚੰਗਾ। ਉਹਨਾਂ ਪਹਿਲੀ ਵਾਰੀ ਆਉਣਾ ਵਾ ਤੇ ਤੂੰ ਹਾਂ ਗੱਲਾਂ ਕਰਨ ਡਈ ਆਂ ਮੇਰੇ ਨਾਲ।
ਤਮਾਸ਼ਾ ਲਾਉਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਵਾ? ਨਾ ਪਹਿਲਾਂ ਪੈਸੇ ਦਿੱਤੇ ਆ, ਹੁਣ ਠੰਡੇ ਦੀ ਬੋਤਲ ਚੁੱਕ ਲਿਆਏ ਕੱਲੀ। ਉਹ ਹੁਣ ਮੈਂ ਕੱਲੀ ਉਹਨਾਂ ਨੂੰ ਦੱਸ ਪਿਆਲ ਕੇ ਕੀ ਕਰਾਂ ਜਦੋਂ ਨਾਲ ਹੀ ਕੁਛ ਹੈ ਨਹੀਂ ਆ ਤੇ?
ਤੇ ਫਿਰ ਨਾ ਕਰਦੇ ਫੋਨ ਕਰਕੇ ਉਹਨਾਂ ਨੂੰ, ਉਹਨਾਂ ਕਹਿਣਾ ਨਹੀਂ ਇੱਥੇ ਕੁਛ ਵੀ, ਸਿੱਧੀ ਗੱਲ ਵਾ। ਮੈਂ ਸਗੋਂ ਲੈ ਕੇ ਆਇਆ ਵੀ ਚੱਲ ਭੁਗਤ ਜਾਣਗੇ ਉਹ, ਤੇ ਉਹਨੇ ਥੱਲੇ ਸੁੱਟਤੀ ਆ ਦੱਸ।
ਉਹੀ ਫਿਰ ਹੈ ਹੀ ਨਹੀਂ ਆ ਕੁਛ। ਇਹਦੇ ਨਾਲ ਮੈਂ ਕੀ ਕਰਾਂ ਕੱਲੇ ਦੇ ਨਾਲ? ਨਾ ਕੋਈ ਸਬਜ਼ੀ ਭਾਜੀ ਲਿਆ ਕੇ ਦਿੱਤੀ ਬਣਾਉਣ ਨੂੰ, ਨਾ ਕੁਛ ਹੋਰ।
ਯਾਰ 12 ਇੱਕ ਦੇ ਉੱਤੋਂ ਵੱਜ ਗਿਆ, ਚਾਹ ਪਾਣੀ ਪੀਣਾ ਉਹਨਾਂ ਦੇ ਪਿੰਡ ਨੂੰ ਚੱਲ ਜਾਣਾ, ਐਵੇਂ ਉਹ ਗੱਲਾਂ ਤੇਰੀਆਂ ਫਿਰ ਰਹੀਆਂ।
ਮੇਰੀ ਗੱਲ ਸੁਣੋ, ਆਪਣੇ ਵੱਲੋਂ ਤਾਂ ਰੋਟੀ ਪਾਣੀ ਪਕਾ ਕੇ ਰੱਖਣਾ ਹੀ ਹੈ ਨਾ। ਜੇ ਮੰਨ ਲਓ ਉਹ ਲੇਟ ਜਾਣਗੇ ਤਾਂ ਉੱਥੇ ਕੀ ਬੇਇੱਜ਼ਤੀ ਕਰਾਉਣੀ ਆ ਵੀ ਲੈ ਚਾਹ ਘੁੱਟ ਮੱਥੇ ਮਾਰ ਕੇ ਤੇ ਹੁਣ ਆਏ ਕੁਛ ਬਣਾਇਆ ਵੀ ਨਹੀਂ ਮਗਰੋਂ। ਤੁਹਾਨੂੰ ਪਤਾ ਵਾ ਵੀ ਉਹਨਾਂ ਨੇ ਚੱਲ ਜਾਣਾ ਵਾ।
ਤੇ ਮੈਂ ਦੱਸ ਹੁਣ ਕਿੱਥੋਂ ਲਿਆਵਾਂ ਫਿਰ ਸਮਾਨ?
ਤੇ ਰਹਿਣ ਦੋ ਫਿਰ, ਮੈਂ ਕਰ ਦੇਣੀ ਨਾ ਉਹਨਾਂ ਨੂੰ।
ਨਾ ਕਰਦੇ ਫਿਰ ਨਾ, ਮੈਨੂੰ ਨਹੀਂ ਪਤਾ।
ਆਹ ਸਿੱਧੀ ਗੱਲ। ਕੁਛ ਨਹੀਂ ਹਾਲ ਇਹਨਾਂ ਦਾ। ਕਿਹੜੇ ਵੇਲੇ ਤੇ ਸੌਦਾ ਲੈਣ ਗਏ ਆ ਤੇ ਕੋਈ ਹਾਲ ਨਹੀਂ। ਵੀ ਬੰਦਾ ਵਾ ਜੇ ਗਏ ਹੀ ਆ ਹੁਣ ਤੇ ਹੁਣ ਚੱਜ ਨਾਲ ਚੰਗੀ ਤਰ੍ਹਾਂ ਲੈ ਹੀ ਆਓ ਸਾਰਾ। ਹੁਣ ਇਹ ਦੁਕਾਨ ਬੰਦ ਵਾ ਉੱਥੇ, ਏਦਾਂ ਵਾ ਉਦਾਂ ਵਾ। ਕਰ ਦਿੰਨੀ ਆ ਫੋਨ, ਰਹਿਣ ਦਿੰਨੀ ਆ। ਕੋਈ ਨਹੀਂ, ਜਿੱਦਣ ਹੁਣ ਇਹਨਾਂ ਦੀ ਕੋਈ ਆਊਗੀ ਨਾ ਉਹ ਕੋਈ ਰਿਸ਼ਤੇਦਾਰੀ, ਫਿਰ ਉਹਨਾਂ ਨੂੰ ਮੈਂ ਦੱਸੂਗੀ ਪਤਾ ਚੰਗੀ ਤਰ੍ਹਾਂ ਕਿ ਹੁਣ ਦੱਸੋ ਹੁਣ ਕਿੱਥੋਂ ਨਿਕਲ ਆਏ ਪੈਸੇ ਤੇ ਕਿੱਥੋਂ ਆ ਗਿਆ ਸਾਰਾ ਸਮਾਨ। ਇਹਨਾਂ ਮੇਰੇ ਵਾਰੀ ਇਦਾਂ ਕਰਨੀ ਹੁੰਦੀ ਏ। ਕਰ ਦਿੰਨੀ ਮੈਂ ਨਾ, ਮੈਂ ਕਿਹਾ ਹੈ ਨਹੀਂ ਤੇ ਕੁਛ ਵੀ, ਤੇ ਰਹਿਣ ਦੋ, ਤੁਸੀਂ ਨਾ ਆਇਓ।
ਉਹ ਬੱਲੇ ਰਾਜਾ, ਕਿੱਦਾਂ ਫਿਰ, ਠੀਕ ਠਾਕ ਵਾ?
ਉਹ ਬੱਲੇ ਲਵਲੀ, ਕਿਦਾਂ? ਠੀਕ ਠਾਕ?
ਕਿੱਧਰ ਚੱਲ ਪਿਆ ਵਾਂ?
ਮੈਂ ਤੇਰੇ ਲਈ ਆਇਆ ਸੀਗਾ।
ਮੈਂ ਤਾਂ ਅੱਡੇ ਨੂੰ ਚੱਲਿਆ ਸੀ ਯਾਰ, ਮਾੜਾ ਜਿਹਾ ਪ੍ਰਾਹੁਣੇ ਆਉਣ ਲੱਗੇ ਸੀ।
ਅੱਛਾ ਅੱਛਾ, ਹੋਰ ਘਰ ਸਭ ਠੀਕ ਠਾਕ ਆ?
ਘਰ ਵੀ ਠੀਕ ਠਾਕ ਆ ਭਰਾ, ਤੈਨੂੰ ਪਤਾ ਹੀ ਆ ਵਿਆਹ ਤੋਂ ਬਾਅਦ ਕੀ ਬਣਦਾ ਹੁੰਦਾ।
ਹੈਂ, ਤੇਰੇ ਤੇ ਬੜੇ ਮਾੜਾ ਹਾਲ ਲੱਗਣਾ, ਕੀ ਚੱਕਰ ਹੋ ਗਿਆ ਵਾ?
ਉਹ ਮਾੜਾ ਹਾਲ ਨੀਗਾ, ਮਾਈ ਕਰਦੀ ਆਪਣੀ ਮਰਜ਼ੀ, ਉਹ ਕਰਦੀ ਆਪਣੀ ਮਰਜ਼ੀ ਤੇ ਮੈਂ ਕਿਹਦੀ ਸੁਣਾ।
ਹਾਂ। ਅੱਛਾ। ਇਹ ਵੀ ਗੱਲ ਆ ਕਿ ਬੰਦਾ ਫਸ ਜਾਂਦਾ ਵਾ।
ਹਾਂ, ਹੁਣ ਮਾਤਾ ਕਹਿੰਦੀ ਆ ਵੀ ਉਹ ਪਹਿਲੀਆਂ ਬੁੜੀਆਂ ਵਾਂਗੂ ਰਵੇ, ਤੇ ਹੁਣ ਤੈਨੂੰ ਪਤਾ ਹੀ ਆ ਗਾੜਲੀ ਪੀੜੀ ਰਹਿੰਦੀ ਆ।
ਠੀਕ ਵਾ।
ਯਾਰ ਗੱਲ ਹੁਣ ਇਹ ਆ ਵੀ ਮਾਤਾ ਦੇ ਖਾਤੇ 'ਚ ਵਾ ਸਾਰੇ ਪੈਸੇ, ਹੁਣ ਜੇ ਕਣਕ ਦੇ ਸੀ ਤੇ ਉਹ ਵੀ ਮੈਂ ਉਹ 'ਚ ਪਵਾ ਬੈਠਾ ਵਾਂ।
ਅੱਛਾ। ਅੱਛਾ।
ਹੁਣ ਮਾਤਾ ਯਾਰ ਪੈਸੇ ਦੇਣ ਲੱਗਿਆ ਚੀਕਦੀ ਆ, ਹੁਣ ਰਿਸ਼ਤੇਦਾਰ ਤੇ ਕੋਈ ਨਾ ਕੋਈ ਆਇਆ ਰਹਿੰਦਾ ਵਾ।
ਆਹੋ, ਉਹ ਤਾਂ ਗੱਲ ਹੈਗੀ ਆ।
ਹੁਣ ਸਮਝ ਨਹੀਂ ਲੱਗਣ ਦੀ ਵੀ ਹੁਣ ਉਹਨੂੰ ਕਵਾਂ ਕੁਛ ਕਿ ਜਾਂ ਉਹਨੂੰ ਕਵਾਂ।
ਤੂੰ ਤਾਂ ਗਿਆ ਫਸ।
ਫਸਿਆ ਹੀ ਆ ਭਰਾਵਾ ਇੱਕ ਹਿਸਾਬ ਦਾ।
ਤੈਨੂੰ ਤਾਂ ਬਥੇਰਾ ਸਮਝਾਇਆ ਸੀਗਾ ਵੀ ਨਾ 2 ਸਾਲ ਅੱਗ ਫੱਕੀ ਅਜੇ।
ਤੇ ਆਹੋ, ਉਹ ਤੇ ਗੱਲ ਹੈਗੀ ਆ ਤੇਰੀ।
ਐਵੇਂ ਤੁਰੇ ਫਿਰਦੇ ਆ।
ਉਹ ਪਰ ਮੈਂ ਤਾਂ ਆਖਿਆ ਸੀ ਰੋਟੀ ਪੱਕਦੀ ਹੋ ਜਾਊਗੀ, ਉਦੋਂ ਮਾਤਾ ਵੀ ਤੈਨੂੰ ਪਤਾ ਕਦੀ ਕਿਤੇ ਡਿੱਗ ਤੇ ਕਦੀ ਕਿਤੇ ਡਿੱਗ।
ਰੋਟੀ ਤੇ ਪੱਕਣੀ ਡਈ।
ਯਾਰ ਲੜਾਈ ਪਤਾ ਕਿਹੜੀ ਗੱਲੋਂ ਪੈਂਦੀ ਆ?
ਹੂੰ।
ਜਦੋਂ ਆਉਂਦੀ ਆ ਨਾ ਕੁੜੀ, ਉਹਨੂੰ ਕਦੀ ਸੋਨੇ ਦੀ ਚੀਜ਼ ਦੇ ਦੇ, ਕਦੀ ਸੂਟ ਦੇ ਦੇ, ਤੇ ਜੇ ਤੂੰ ਸੂਟ ਉਹਦੇ ਹੱਥੇ ਲੈਣੀ ਆ ਤੇ ਤੂੰ ਨਾਲ ਦੀ ਹੱਥੇ ਵੀ ਲੈ ਲਿਆ ਕਰ।
ਅੱਛਾ। ਅੱਛਾ।
ਤੈਨੂੰ ਪਤਾ ਮਾਈਆਂ ਦਾ ਇਹੋ ਹਾਲ ਆ।
ਤੈਨੂੰ ਤਾਂ ਪਹਿਲਾਂ ਸਾਰੀ ਗੱਲ ਦਾ ਪਤਾ ਵਾ ਵੀ ਕੁੜੀਆਂ ਨਾਲ ਮਾਵਾਂ ਦਾ ਜ਼ਿਆਦਾ ਪਿਆਰ ਹੁੰਦਾ ਵਾ, ਤੇ ਜਿਹੜੀਆਂ ਨੂੰਹਾਂ ਹੁੰਦੀਆਂ ਲੱਗਦੀਆਂ ਜ਼ਹਿਰ।
ਓਏ ਆਹੋ ਯਾਰ। ਯਾਰ ਕਰੀਏ ਤੇ ਕਰੀਏ ਕੀ ਹੁਣ?
ਉਹ ਚੱਲ ਮੈਂ ਤੇ ਤੇਰਾ ਲੈ ਵੀ ਸ਼ਹਿਰ ਜਾਈਏ, ਤੂੰ ਤੇ ਆਪਣੇ ਰੌਲੇ ਲੈ ਕੇ ਬੈਠਾ ਮੇਰੇ ਨਾਲ।
ਸ਼ਹਿਰ ਹੁਣ ਕੀ ਜਾਣਾ ਵਾ ਯਾਰ।
ਜਾ ਹੋਇਆ ਭਰਾ, ਤੇ ਤਾਂ ਬੜਾ ਮਾੜਾ ਹਾਲ ਵਾ।
ਮੋਟਰਸਾਈਕਲ ਲੈ ਜਾ ਜੇ ਖੜਨਾ ਤੇ।
ਉਹ ਨਹੀਂ ਨਹੀਂ, ਮੈਂ ਆਪਣਾ ਲੈ ਆਉਣਾ, ਮੈਂ ਤੇ ਤੇਰਾ ਲੈ ਵੀ ਚੱਲ ਦੋਵੇਂ ਚੱਲ ਜਾਂਗੇ।
ਚੱਲ ਲਿਆ ਫਿਰ ਮੋਟਰ, ਮੈਂ ਹੋਵਾਂ ਯਾਰ।
ਚੱਲ ਹੋਇਆ ਚੰਗਾ। ਤਾਂ ਮਾੜਾ ਹਾਲ ਲੈ ਵੀ ਇਹਦਾ ਘਰੋਂ ਵਿਚਾਰਾ ਬਹੁਤਾ ਤੰਗ ਹੀ ਆ। ਇਹਨੂੰ ਉਦੋਂ ਕਿਹਾ ਸੀਗਾ ਵੀ 2 ਸਾਲ ਨਾ ਜਾ ਕੇ ਫੱਕੀ, ਉਹਦੀ ਅੱਗ ਲੱਗੀ ਇਹਨੂੰ, ਭੁਗਤ ਹੁਣ ਜੋ ਮਰਜ਼ੀ ਕਰਦਾ ਰਿਹਾ, ਅਸੀਂ ਕਰੀਏ।
ਯਾਰ ਉੱਤੋਂ ਤਾਂ ਗਰਮੀ ਇੰਨੀ ਆ, ਹਜੇ ਤੇ ਨਾਲੇ ਚੱਲਣ ਅਪ੍ਰੈਲ ਮਹੀਨਾ ਡਿਆ ਵਾ, ਜਦੋਂ ਜੂਨ ਜੁਲਾਈ 'ਚ ਹੋਣਾ ਵਾ ਤਾਂ ਉਦੋਂ ਕੀ ਬਣੂਗਾ। ਨਾਲੇ ਹੁਣ ਤਾਂ ਬੱਤੀ ਵੀ ਬੰਦ ਹੋ ਗਈ ਆ। ਘਰਦਿਆਂ ਨੂੰ ਕਹਿੰਦਾ ਵਾਂ ਇਨਵੇਟਰ ਲਾ ਲਈਏ। ਯਾਰ ਗਰਮੀ ਹੋ ਹੀ ਬੜੀ ਗਈ ਆ। ਹੁਣ ਜਦੋਂ ਮੈਂ ਸਕੂਲੋਂ ਆਉਂਦਾ ਵਾਂ, ਮੇਰਾ ਵੀ ਹੁਣ ਕਰਦਾ ਹੀ ਆ ਜੀਅ ਵੀ ਚੱਲ ਪੱਖੇ ਥੱਲੇ ਜਾ ਕੇ ਤੇ ਲੰਮਾ ਪੈਂਦਾ ਵਾਂ। ਜਦੋਂ ਘਰ ਨੂੰ ਆਈਦਾ ਵਾ ਉਦੋਂ ਬੱਤੀ ਬੰਦ ਹੁੰਦੀ ਆ। ਮੰਮੀ ਨੂੰ ਕਹਿੰਦਾ ਵਾਂ ਵੀ ਪਾਪਾ ਨੂੰ ਕਹੋ ਵੀ ਅੱਡੇ 'ਤੇ ਜਿਹੜਾ ਵਾ ਹੈ ਵਾ ਇਨਵੈਟਰ ਵਾਲਾ, ਉਹਨੂੰ ਪੁੱਛ ਲਓ ਵੀ ਇਨਵੈਟਰ ਲੈ ਕੇ ਤੇ ਲਵਾ ਲਈਏ। ਮੰਮੀ, ਮੰਮੀ ਜੀ ਆਇਓ।
ਆ ਗਈ ਪੁੱਤ। ਹਾਂ ਕਰਨ, ਆਵਾਜ਼ਾਂ ਮਾਰਨ ਡਿਆ ਸੀ, ਕੰਮ ਹੀ ਕੋਈ?
ਮੰਮੀ ਆਵਾਜ਼ਾਂ ਮੈਂ ਤੁਹਾਨੂੰ ਕੀ ਮਾਰਨੀਆਂ ਵਾ।
ਹਾਂ।
ਯਾਰ ਮੈਂ ਗੱਲ ਸੋਚਣ ਡਿਆ ਸੀ ਵੀ ਆਪਾਂ ਵੀ ਨਾ ਇਨਵੇਟਰ ਲਾ ਲਈਏ ਹੁਣ ਘਰ।
ਗਰਮੀ ਆ, ਚਾਹੀਦਾ ਤੇ ਹੈਗਾ ਵਾ। ਪੁੱਤ ਤੂੰ ਵੀ ਸਕੂਲ ਚਲ ਜਾਣਾ ਵਾ। ਹੁਣ ਕਣਕਾਂ ਦੇ ਕਰਕੇ ਨਾ ਜਿਉਂ ਸਵੇਰੇ 9 ਵਜੇ ਤੋਂ ਬੱਤੀ ਬੰਦ ਹੁੰਦੀ ਆ ਨਾ, ਐ ਵੇਲੇ ਆਉਂਦੀ ਓ, ਹੁਣ ਆਈ ਹੋ ਜੇ ਬੱਤੀ।
ਮੈਂ ਵੀ ਨਾ ਉਹੀ ਸੋਚਣ ਡਿਆ ਸੀ ਵੀ ਮੈਂ ਹੁਣ ਸਕੂਲੋਂ ਆਉਂਦਾ ਵਾਂ ਤੇ ਜੀਅ ਕਰਦਾ ਵਾ ਵੀ ਹੁਣ ਜਾ ਕੇ ਤੇ ਪੱਖੇ ਥੱਲੇ ਲੰਮੇ ਪੈ ਜਾਏ ਬੰਦਾ, ਤੇ ਜਦੋਂ ਮੈਂ ਇੱਥੇ ਆਉਂਦਾ ਉਦੋਂ ਨੂੰ ਬੱਤੀ ਬੰਦ ਹੁੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਮਹਾਰਾਜ ਨੇ ਸਾਡੇ ਦਿਨ ਥੋੜੇ ਜਿਹੇ ਮੋੜੇ ਅੱਗੇ ਨਾਲੋਂ। ਕਿੱਥੇ ਅੱਗੇ ਨਾ ਸੌਦੇ ਨੂੰ ਵੀ ਤਰਲੇ ਲਈਦੇ ਸੀ, ਕਿਤੇ ਦੁਕਾਨ ਵਾਲੇ ਕੋਲ ਸੌਦਾ ਲੈਣ ਜਾਣਾ, ਉਹਨੇ ਗੱਲਾਂ ਬਾਤਾਂ ਗਾੜੀ ਕਰਨੀਆਂ।
ਉਹੀ ਤੇ ਮੈਂ ਕਹਿਣ ਡਿਆ
ਹੁਣ ਕਮ ਸੇ ਕਮ ਤੇਰੇ ਪਿਓ ਦੀ ਤਨਖਾਹ ਆਉਂਦੀ ਆ, ਨਗਦ ਜਾ ਕੇ ਸੌਦਾ ਤੇ ਲਿਆਉਂਦੇ ਆ, ਕਿਸੇ ਦੀ ਗੱਲ ਤੇ ਨਹੀਂ ਸੁਣਨੀ ਪੈਂਦੀ।
ਉਹੀ ਤੇ ਮੈਂ ਕਹਿਣ ਡਿਆ ਵਾਂ, ਚਲੋ ਕੋਈ ਗੱਲ ਨਹੀਂ, ਹੁਣ ਤੇ ਪਾਪਾ ਦੀ ਵੀ ਤਨਖਾਹ ਆਉਂਦੀ ਆ ਤੇ ਪਾਪਾ ਨੂੰ ਕਹਿ ਦੋ ਵੀ ਜਿਹੜਾ ਅੱਡੇ 'ਤੇ ਆ ਇਨਵੈਟਰ ਵਾਲਾ ਤੇ ਉਹਨੂੰ ਕਹਿ ਕੇ ਤੇ ਆਪਾਂ ਲਵਾ ਲਈਏ ਇਨਵੇਟਰ ਘਰ।
ਚੱਲ ਕੋਈ ਗੱਲ ਨਹੀਂ, ਤੇਰੇ ਪਾਪਾ ਆਉਂਦੇ ਆ ਨਾ, ਮੈਂ ਕਰਦੀ ਆ ਗੱਲ ਵੀ ਉਹਨੂੰ ਕਹੋ ਵੀ ਮਹੀਨੇ ਦੇ ਮਹੀਨੇ ਕਿਸ਼ਤ ਬੰਨ ਲਾ, ਅਸੀਂ ਤੈਨੂੰ ਪੈਸੇ ਦੇਈ ਜਾਵਾਂਗੇ, ਇਨਵਰਟਰ ਲਾ ਦੇ।
ਕਿਸ਼ਤਾਂ 'ਚ ਪੈਸੇ ਦੇ ਦਾਂਗੇ, ਹੋਰ ਕੀ ਕਰਨਾ ਵਾ। ਹਾਂ ਚਲੋ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਸਲਾਹ। ਪਾਪਾ ਆ ਵੀ ਗਏ ਆ।
ਆਹੋ ਆ ਜਾਓ।
ਮਾਂ ਪੁੱਤ ਕੀ ਡੇ ਸਲਾਹ ਕਰਨ?
ਪਾਪਾ ਸਲਾਹ ਕੀ ਕਰਨੀ ਆ ਯਾਰ, ਘਰ ਜਦੋਂ ਆਉਂਦੇ ਆ ਤੇ ਬੱਤੀ ਹੋ ਜਾਂਦੀ ਬੰਦ। ਤੁਹਾਨੂੰ ਵੀ ਪਤਾ ਜਦੋਂ ਸਕੂਲੋਂ ਆਉਂਦਾ ਮੈਂ ਤੇ ਕਿੰਨੀ ਗਰਮੀ ਆ, ਹਜੇ ਤੇ ਨਾਲੇ ਅਪ੍ਰੈਲ ਮਹੀਨਾ ਚੱਲਣ ਡਿਆ ਵਾ, ਤੇ ਜੂਨ ਜੁਲਾਈ 'ਚ ਵੀ ਹੁਣ ਬੱਤੀਆਂ ਬੰਦ ਹੀ ਰਹਿਣੀਆਂ ਵਾ।
ਓਏ ਉਹ ਪੁੱਤ ਗੱਲ ਤੇ ਤੇਰੀ ਠੀਕ ਆ, ਚੱਲ ਦਿਨ ਤੇ ਫੇਰ ਵੀ ਮਾੜਾ ਮੋਟਾ ਲੰਘ ਜਾਂਦਾ ਤੇ ਰਾਤ ਤੇ ਮੱਛਰ ਖਾ ਜਾਂਦਾ ਵੱਢ ਵੱਢ ਕੇ।
ਮੇਰੀ ਗੱਲ ਸੁਣੋ ਹਾਂ, ਤਨਖਾਹ ਤੇ ਮਹੀਨੇ ਬਾਅਦ ਆਉਣੀ ਹੁੰਦੀ ਆ। ਤੁਸੀਂ ਏਦਾਂ ਕਰੋ, ਅੱਡੇ ਤੇ ਜਾਓ, ਉਹ ਜਿਹੜਾ ਇਨਵਰਟਰ ਨਹੀਂ ਲਾਉਂਦਾ ਉਹਦੇ ਨਾਲ ਗੱਲ ਕਰੋ ਵੀ ਕਿਸ਼ਤ ਤੈਨੂੰ ਦੇ ਦਿਆ ਕਰਾਂਗੇ ਮਹੀਨੇ ਬਾਅਦ ਤੇ ਲਾ ਜਾ, ਚੱਲ ਇਹ ਵੀ ਗਰਮੀ ਸਾਡੀ ਸੌਖੀ ਲੰਘ ਜੂਗੀ।
ਜੇ ਤੇ ਰਮਨ ਅਗਲੇ ਮੰਨਣ ਦੀ ਗੱਲ ਆ, ਜੇ ਮੰਨੂਗਾ ਤੇ ਫੇਰ ਹੀ ਕਰਾਂਗੇ।
ਚਲੋ ਪਾਪਾ ਕੋਈ ਗੱਲ ਨਹੀਂ, ਇੱਕ ਵਾਰੀ ਨਾ ਤੁਸੀਂ ਪੁੱਛ ਲਿਓ ਉਹਨਾਂ ਨੂੰ, ਜਦੋਂ ਉਹਨਾਂ ਨੂੰ ਕਹਿ ਦਿਓ ਕਿਸ਼ਤਾਂ 'ਚ ਪੈਸੇ ਚਲੋ ਦੇ ਦਾਂਗੇ ਤੁਹਾਨੂੰ।
ਚੱਲ ਜੇ ਪੁੱਤ ਮੰਨੂਗਾ ਨਾ ਤੇ ਫਿਰ ਵੇਖ ਲਾਂਗੇ, ਲਵਾ ਲਾਂਗੇ।
ਹਾਂ ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਸਲਾਹ ਤੇ ਮੈਂ ਅੰਦਰ ਜਾ ਕੇ ਆਪਣਾ ਪੜ੍ਹ ਲਾਂ।
ਮੇਰੀ ਸੁਣੋ ਗੱਲ, ਕੋਈ ਗੱਲ ਨਹੀਂ, ਉਹਨੇ ਇਨਵਰਟਰ ਵਾਲੇ ਨੇ ਮੰਨ ਜਾਣਾ ਵਾ, ਅਸੀਂ ਮਹੀਨੇ ਦੇ ਮਹੀਨੇ ਪੈਸੇ ਦੇ ਦਿਆ ਕਰਾਂਗੇ, ਚੀਜ਼ ਬਣ ਜੂਗੀ। ਜਦੋਂ ਰਾਤ ਨੂੰ ਬੱਤੀ ਬੰਦ ਹੁੰਦੀ ਆ ਨਾ, ਇੰਨਾ ਮੱਛਰ ਹੁੰਦਾ ਵਾ ਨਾ ਇੱਥੇ, ਕਿਤੇ ਲੰਮੇ ਵੀ ਨਹੀਂ ਪਿਆ ਜਾਂਦਾ। ਇਹ ਆ ਵੀ ਨਿਆਣੇ ਦੀ ਵੀ ਗੱਲ ਸਹੀ ਆ, ਸਕੂਲੋਂ ਆਉਣਾ ਹੁੰਦਾ ਵਾ, ਰਾਤ ਨੂੰ ਘੜੀ ਆਰਾਮ ਕਰਨਾ ਹੁੰਦਾ ਵਾ, ਉਦੋਂ ਬੱਤੀ ਬੰਦ ਹੋ ਜਾਂਦੀ ਆ, ਫਿਰ ਨਿਆਣੇ ਨੂੰ ਸਿਰ ਸਕੂਲ ਜਾ ਕੇ ਕੀ ਪੜ੍ਹਨਾ ਹੁੰਦਾ ਵਾ।
ਉਹ ਰਮਨ ਦਿਲ ਤੇ ਮੇਰਾ ਵੀ ਕਰਦਾ ਵਾ ਇਨਵੇਟਰ ਥੱਲੇ ਸੌਣ ਨੂੰ, ਹੁਣ ਬੰਦਾ ਕਰੇ ਕੀ?
ਚੱਲ ਕੋਈ ਗੱਲ ਨਹੀਂ, ਕਿੱਥੋਂ ਅਸੀਂ ਕਿੱਥੇ ਆ ਗਏ ਆ। ਉਹ ਦਿਨ ਚੇਤੇ ਜੇ ਜਿੱਦਣ ਕਿੱਲੋ ਕਿੱਲੋ ਖੰਡ ਲਿਆਉਂਦੇ ਹੁੰਦੇ ਹਾਂ, ਦੁਕਾਨਾਂ ਵਾਲੇ ਵੀ ਗੱਲਾਂ ਕਰਦੇ ਹੁੰਦੇ ਤੇ ਉਧਾਰ ਸਾਨੂੰ ਸੌਦਾ ਨਹੀਂ ਦਿੰਦੇ ਹੁੰਦੇ। ਹੁਣ ਕਮ ਸੇ ਕਮ ਜਿਹੜਾ ਸੌਦਾ ਲਿਆਉਂਦੇ ਜੇ ਨਗਦ ਪੈਸੇ ਤੇ ਦੇ ਕੇ ਆਉਂਦੇ ਜੇ ਨਾ, ਆਪੇ ਦਿਨ ਵੇਖਿਓ ਅੱਜ ਹੋਰ ਭਲਕੇ ਹੋਰ ਮੋੜ ਆਉਂਦੇ ਹੁੰਦੇ ਆ।
ਓਏ ਆਹੋ
ਮਹਾਰਾਜ ਦੇ ਘਰ ਦੇਰ ਵਾ, ਅੰਧੇਰ ਨੀ ਗਾ ਹੈਗਾ।
ਰਮਨ ਮੇਰੀ ਗੱਲ ਸੁਣ, 16-17 ਹਜ਼ਾਰ ਦਾ ਲੱਗਣਾ ਵਾ ਤੇ ਉਹਨੂੰ ਕਹਿਣਾ ਵੀ ਇਕੱਠੇ ਤੇ ਨਹੀਂ ਮੇਰੇ ਕੋਲ ਦਿੱਤੇ ਜਾਣੇ, ਤੇ ਇਹ ਆ ਵੀ ਕਿਸ਼ਤਾਂ ਦੇ ਵਿੱਚ ਮੈਂ ਦੋ ਤਿੰਨ ਕਰਕੇ ਤੇ ਤੈਨੂੰ ਦੇ ਦਿੰਦਾ।
ਨਹੀਂ, ਉਹਨੂੰ ਕਹੋ ਵੀ 2000 ਕਿਸ਼ਤ ਬੰਨ ਲਾ, ਮੈਂ ਮਹੀਨੇ ਦੇ ਮਹੀਨੇ 2000 ਰੁਪਈਆ ਤੈਨੂੰ ਦੇਈ ਜਾਇਆ ਕਰੂੰਗਾ। ਚੱਲ ਜਦੋਂ ਕਿਤੇ ਵੱਧ ਸਾਡੇ ਕੋਲ ਹੋਏ ਤੇ ਉਦੋਂ ਵੱਧ ਦੇ ਤੇ
ਚੱਲ ਮੈਂ ਕਰਦਾ ਉਹਦੇ ਨਾਲ ਗੱਲ, ਜੇ ਮੰਨੂਗਾ ਠੀਕ ਆ, ਨਹੀਂ ਤੇ ਨਹੀਂ ਸਹੀ।
ਹਨਾ। ਚਲੋ ਕੋਈ ਨਹੀਂ, ਕਰ ਲਓ ਗੱਲ ਤੁਸੀਂ।
ਆ ਮੈਂ ਕਰਦਾ ਉਹਦੇ ਨਾਲ ਗੱਲ।
ਵੇਖ ਲਾ, ਨਿਆਣਾ ਵੀ ਸੋਚਦਾ ਵਾ ਵੀ ਗਰਮੀ 'ਚ ਜਾਣਾ ਵਾ, ਘੜੀ ਲੰਮਾ ਪੈਣਾ ਜਾ ਕੇ ਤੇ ਲੰਮੇ ਸਵਾਹ ਪੈਣਾ ਵਾ। ਬੱਤੀ ਬੰਦ ਹੁੰਦੀ ਆ, ਅੰਦਰ ਅੰਦਰ ਤੇ ਇੰਨਾ ਹੁਮਸ ਜਿਹਾ ਵਾ ਵੀ ਲੰਮੇ ਨਹੀਂ ਪਿਆ ਜਾਂਦਾ। ਉਹ ਤੇ ਮੈਨੂੰ ਪਤਾ ਵਾ ਵੀ ਜਿੱਦਾਂ ਮੈਂ ਸਾਰਾ ਦਿਨ ਕੱਢਦੀ ਆ, ਮੋਏ ਕੁੱਤੇ ਵਾਂਗੂ ਅੰਦਰ ਪਏ ਰਹੀਦਾ ਵਾ। ਚੱਲ ਮੈਂ ਤੇ ਇਹੋ ਹੀ ਆਨੀ ਆ ਵੀ ਇਨਵਰਟਰ ਵਾਲਾ ਮੰਨ ਜੇ ਤੇ ਲੱਗ ਜੇ, ਰਾਤ ਤੇ ਸੌਖੀ ਲੰਘਿਆ ਕਰੂਗੀ। ਜੇ ਕੋਈ ਭੈਣ ਭਰਾ ਆਉਂਦਾ ਗੋਡੇ ਗੋਡੇ ਸ਼ਰਮ ਆਉਂਦੀ ਆ ਤੇ ਹੈ ਹੁਣ ਤੇ ਕੋਈ ਪੱਖੀਆਂ ਫੜਦਾ ਹੀ ਨਹੀਂਗਾ, ਪੱਖੀ ਫੜ ਕੇ ਚੱਲਾਂਗੇ ਤੇ ਕੀ ਕਹਿਣਗੇ ਵੀ ਇਹਨਾਂ ਕੋਲ ਇਨਵਰਟਰ ਵੀ ਨਹੀਂ ਲੱਗਦਾ ਇੱਕ ਹੁਣ।